ਤੁਸੀਂ ਵੇਖ ਰਹੇ ਹੋ Liberal T V muddaajjda programme 'ਚ ਤੁਹਾਡਾ ਸਵਾਗਤ ਹੈ ਜੀ। Amritpal Singh ਤੋਂ NSA ਹਟਾਉਣ ਵਾਲੀ ਪਟੀਸ਼ਨ ਫਿਲਹਾਲ ਟਲ ਗਈ ਹੈ, ਅਗਲੀ ਤਾਰੀਖ ਤੇ ਪੈ ਗਈ ਹੈ। ਇਕੱਤੀ ਜੁਲਾਈ ਤੱਕ ਉਹਦੇ ਪਰ ਸੁਣਵਾਈ ਟਾਲ ਦਿੱਤੀ ਗਈ ਹੈ। Amritpal Singh NSA ਤਹਿਤ ਡਿਬਰੂਗੜ੍ਹ ਜੇਲ੍ਹ 'ਚ ਬੰਦ। Amritpal Singh ਦੇ ਭਰਾ ਦੇ ਉੱਤੇ ਲੰਘੇ ਦਿਨੀ ਫਿਲੌਰ ਪੁਲਿਸ ਵੱਲੋਂ ਕਹਿੰਦੇ ਜੀ ਆਈਸ ਦੇ ਹਵਾਲੇ ਨਾਲ ਲੈਂਦੇ ਨਸ਼ਾ ਜੀ, ਕਹਿੰਦੇ ਜੀ ਫੜ ਲਿਆ। ਪਰਿਵਾਰ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ, ਮਤਲਬ ਉਹਨਾਂ ਦੇ ਵਕੀਲ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਖੇਤਰੀ ਪਾਰਟੀ ਬਣਾਉਣ ਜਾ ਰਿਹਾ, ਇਸ ਲਈ ਆਮ ਆਦਮੀ ਪਾਰਟੀ ਦੇ ਪੁਲਿਸ ਤੰਗ ਕਰ ਰਹੀ ਹੈ। ਪਰਿਵਾਰ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨਸ਼ੇ ਦੇ ਖਿਲਾਫ ਲੜਦਾ ਸੀ, ਇਸ ਲਈ ਸਾਡੇ ਪਰਿਵਾਰ ਨੂੰ ਬਦਨਾਮ ਕੀਤਾ ਜਾ ਰਿਹਾ। ਪੁਲਿਸ ਕਹਿੰਦੀ ਵੀ ਸਾਡੇ ਕੋਲ ਮੈਡੀਕਲ ਰਿਪੋਰਟ ਵੀ ਹੈ। ਪੁਲਿਸ ਕਹਿੰਦੀ ਸਾਡੇ ਕੋਲ ਵੀ ਦਸ ਹਜ਼ਾਰ ਰੁਪਏ ਜਿਹੜਾ ਦੇ ਕੇ ਮਾਲ ਖਰੀਦਿਆ, ਉਹ ਪੇਟੀਐਮ ਵੀ ਭਰਾ ਦੇ ਖਾਤੇ 'ਚੋਂ ਹੈ, ਇਸ ਲਈ ਸਾਡੇ ਕੋਲ ਸਬੂਤ ਹੈਗੇ। ਪਰ ਅਦਾਲਤ 'ਚੋਂ ਪਹਿਲਾਂ ਰਿਮਾਂਡ ਨਹੀਂ ਮਿਲਿਆ। ਉਹ ਕਹਿੰਦੇ ਜਦੋਂ ਬਰਾਮਦ ਹੋ ਗਿਆ, ਬੰਦਾ ਨਸ਼ਾ ਕਰਦਾ ਤੁਸੀਂ ਦਾਅਵਾ ਕਰ ਰਹੇ ਹੋ, ਫਿਰ ਬਰਾਮਦਗੀ ਕਰਨਾ ਗਰੋਹ ਥੋੜ੍ਹਾ। ਤੇ ਪਰ ਫਿਰ ਉਹ ਤੋਂ ਬਾਅਦ ਦੋ ਦਿਨਾਂ ਦਾ ਰਿਮਾਂਡ ਵੀ ਬਾਅਦ 'ਚੋਂ ਹਾਸਲ ਕੀਤਾ, ਪਰ ਹੁਣ ਜ਼ਮਾਨਤ ਵੀ ਮਿਲ ਗਈ। ਤੀਸਰੇ ਪਾਸੇ ਅੰਮ੍ਰਿਤਪਾਲ ਸਿੰਘ ਦੀ ਸੰਸਦੀ ਨੂੰ ਚੁਣੌਤੀ ਦਿੱਤੀ ਗਈ। ਅਦਾਲਤ ਦੇ ਵਿੱਚ ਇੱਕ ਆਜ਼ਾਦ ਉਮੀਦਵਾਰ ਵੱਲੋਂ ਖਡੂਰ ਸਾਹਿਬ ਹਲਕੇ ਤੋਂ ਉਹਨੇ ਚੁਣੌਤੀ ਦਿੱਤੀ, ਜਦੋਂ ਕਿ ਇਹ ਸਾਫ਼ ਹੈ ਕਿ ਜੇ ਸੰਸਦੀ ਰੱਦ ਵੀ ਹੋ ਜਵੇ, ਜੇ ਚੋਣ ਵੀ ਦੁਬਾਰਾ ਹੋ ਜਵੇ, ਤਾਂ ਵੀ ਜਿਹੜੇ ਆਜ਼ਾਦ ਉਮੀਦਵਾਰ ਨੇ ਪਟੀਸ਼ਨ ਪਾਈ ਉਹ ਤਾਂ ਨਹੀਂ ਜਿੱਤਦਾ, ਫਿਰ ਉਹਦੇ ਵੱਲੋਂ ਪਟੀਸ਼ਨ ਕਿਉਂ, ਇਹ ਵੀ ਸਵਾਲ ਆ। ਪਰ ਅਗਲਾ ਕਹਿੰਦਾ ਜੀ ਮੈਨੂੰ ਸੰਵਿਧਾਨਕ ਤੌਰ ਤੇ ਹੱਕ ਆ ਕਿ ਚੋਣ ਕਮਿਸ਼ਨ ਦੇ ਨਿਯਮਾਂ ਦਾ ਪਾਲਣ ਨਹੀਂ ਹੋਇਆ, ਗੁਰੂ ਘਰ ਤੋਂ ਪ੍ਰਚਾਰ ਚੱਲਿਆ, ਗੁਰੂ ਘਰ ਤੋਂ ਅਨਾਉਂਸਮੈਂਟਾਂ ਹੋਈਆਂ, ਫੰਡਾਂ ਨੂੰ ਲੈ ਕੇ ਸਵਾਲ ਹੈ ਜੀ, ਸਹੀ ਹਿਸਾਬ ਨਹੀਂ ਦਿੱਤਾ ਜੀ, ਇਸ ਲਈ ਕਹਿੰਦੇ ਕਿ ਮੈਂ ਪਟੀਸ਼ਨ ਦਾਖਲ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਦੀ ਸੰਸਦੀ ਖਾਰਜ ਕੀਤੀ ਜਾਵੇ। ਹੁਣ ਅੰਮ੍ਰਿਤਪਾਲ ਸਿੰਘ ਦਾ ਪਰਿਵਾਰ ਤੇ ਉਹਨਾਂ ਦੇ ਵਕੀਲ ਦਾ ਕਹਿਣਾ ਕਿ ਸਾਰੇ ਪਾਸੇ ਅੰਮ੍ਰਿਤਪਾਲ ਸਿੰਘ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਾਣਬੁੱਝ ਕੇ। ਇੱਕ ਪਾਸੇ ਇੱਕ ਲੋਕ ਫਤਵਾ ਹੈ, ਲੋਕਾਂ ਦੇ ਚੁਣੇ ਨੁਮਾਇੰਦਾ, ਇਸ ਸਮੇਂ ਇੱਕ ਲੱਖ ਸਤਾਨਵੇਂ ਹਜ਼ਾਰ ਦੋ ਸੌ ਦਸ ਵੋਟਾਂ ਸਭ ਤੋਂ ਵੱਧ ਮਾਰਜਨ ਨਾਲ ਪੰਜਾਬ 'ਚੋਂ ਜਿੱਤ ਕੇ ਅੰਮ੍ਰਿਤਪਾਲ ਸਿੰਘ ਭਾਰਤ ਦੀ ਸੰਸਦ 'ਚ ਪਹੁੰਚਿਆ, ਸਹੁੰ ਚੁੱਕ ਲਈ ਆ ਭਾਰਤੀ ਸੰਵਿਧਾਨ ਅਨੁਸਾਰ, ਤੇ ਉਹਦੇ ਬਾਵਜੂਦ ਵੀ ਉਸ ਦੇ ਬੋਲਾਂ ਨੂੰ ਕਹਿੰਦੇ ਸਾਹਮਣੇ ਨਹੀਂ ਆਉਣ ਦਿੱਤਾ ਜਾਂਦਾ। ਹੁਣ ਕਹਿੰਦੇ ਕਿ ਉਹ ਇਸ ਮਸਲੇ ਨੂੰ ਚੁਣੌਤੀ ਦੇਣਗੇ ਵੀ ਕਿ ਠੀਕ ਹੈ, ਮੇਰਾ ਹੱਕ ਕਿੱਥੇ ਹੈ, ਫਿਰ ਮੈਂ ਸੰਸਦ ਜਾਣਾ ਹੈ, ਮੈਂ ਲੋਕਾਂ ਦੀ ਗੱਲ ਕਰਨੀ ਹੈ, ਮੈਂ ਪੰਜਾਬ ਦੀ ਗੱਲ ਕਰਨੀ ਹੈ। ਇੱਧਰ NSA ਦੀ ਹੱਦ ਵਧਾਈ ਗਈ ਸੀ, ਉਸ NSA ਦੀ ਹੱਦ ਵਧਾਉਣ ਨੂੰ ਲੈ ਕੇ ਵੀ ਅੰਮ੍ਰਿਤਪਾਲ ਸਿੰਘ ਵੱਲੋਂ, ਉਹਨਾਂ ਦੇ ਵਕੀਲਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ, ਉਹਨਾਂ ਦੇ ਸਮਰਥਕਾਂ ਵੱਲੋਂ ਸਵਾਲ ਖੜਾ ਕੀਤਾ ਗਿਆ ਕਿ ਉਹ ਕਹਿੰਦੇ ਪਹਿਲਾਂ ਤਾਂ NSA ਲਾਉਣਾ ਗਲਤ ਸੀ, ਹੁਣ ਵਧਾਉਣਾ ਗਲਤ ਹੈ, ਤੇ ਹੁਣ ਉਸ ਨੂੰ ਹਟਾਇਆ ਨਹੀਂ ਜਾ ਰਿਹਾ ਬਤੌਰ ਸੰਸਦ ਮੈਂਬਰ ਚੁਣੇ ਜਾਣ ਤੋਂ ਬਾਅਦ ਵੀ। ਵੈਸੇ ਚਰਨਜੀਤ ਚੰਨੀ ਨੇ ਵੀ ਇਹ ਮੁੱਦੇ ਨੂੰ ਸੰਸਦ 'ਚ ਚੱਕ ਕੇ ਇੱਕ ਨਵਾਂ ਪਹਿਲੂ ਦਿੱਤਾ। ਉਹ ਕਹਿੰਦੇ ਵੀ ਮੈਂ ਤਾਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੀ ਗੱਲ ਕੀਤੀ ਆ ਕਿ ਉਹਦੇ ਹੱਕਾਂ ਦਾ ਹੱਕਾਂ ਦੀ ਗੱਲ ਕਿੱਥੇ ਆ, ਉਹਦੇ ਬੋਲਣ ਦੀ ਆਜ਼ਾਦੀ ਦੀ ਗੱਲ ਕਿੱਥੇ ਆ, ਹੈਂ ਉਹਦੇ ਹਲਕੇ ਦੇ ਲੋਕਾਂ ਦੀ ਆਵਾਜ਼ ਕੌਣ ਬਣੂਗਾ, ਕਹਿੰਦੇ ਮੈਂ ਤਾਂ ਉਹ ਗੱਲ ਕੀਤੀ ਆ। ਪਰ NSA ਦੀ ਹੱਦ ਵਧਾਉਣ ਤੋਂ ਬਾਅਦ ਜਾਂ NSA ਹਟਾਉਣ ਦੇ ਲਈ ਇੱਕ ਪਟੀਸ਼ਨ ਅੰਮ੍ਰਿਤਪਾਲ ਸਿੰਘ ਹੋਰਾਂ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ 'ਚ ਦਾਖਲ ਕੀਤੀ ਗਈ ਸੀ। ਉਸ ਪਟੀਸ਼ਨ ਤੇ ਅੱਜ ਸੁਣਵਾਈ ਸੀ। ਵੈਸੇ ਅੱਜ ਮਨੀਸ਼ ਸਿਸੋਦੀਆ ਵਾਲੇ ਮਸਲੇ ਤੇ ਵੀ ਸੁਣਵਾਈ ਅੱਗੇ ਚਲੀ ਗਈ, ਉਹਨੇ ਵੀ ਜ਼ਮਾਨਤ ਲਈ ਪਟੀਸ਼ਨ ਪਾਈ ਸੀ, ਉਹਦੀ ਉਹਦੀ ਸੁਣਵਾਈ ਤਾਂ ਹੁਣ ਪੰਜ ਅਗਸਤ ਤੇ ਚਲੀ ਗਈ। ਪਰ ਅੰਮ੍ਰਿਤਪਾਲ ਸਿੰਘ ਹੋਰਾਂ ਨੇ NSA ਹਟਾਉਣ ਤੇ ਵਧਾਈ ਗਈ ਹੱਦ ਨੂੰ NSA ਵਾਲੀ ਨੂੰ ਖਤਮ ਕਰਨ, ਇਹਦੇ ਹਵਾਲੇ ਨਾਲ ਪਟੀਸ਼ਨ ਦਾਖਲ ਕੀਤੀ। ਤੇ ਅੱਜ ਜਿੱਦਾਂ ਹੀ ਉਹਦੇ ਪਰ ਸੁਣਵਾਈ ਸ਼ੁਰੂ ਹੋਈ ਤਾਂ ਸੰਬੰਧਿਤ ਧਿਰ ਦੇ ਵਕੀਲ ਨੇ, ਸਾਹਮਣੇ ਵਾਲੀ ਧਿਰ ਦੇ ਵਕੀਲ ਨੇ ਮਤਲਬ ਇਹ ਦਲੀਲ ਜਾਂ ਇਹ ਪੱਖ ਰੱਖਿਆ ਕਿ ਜਨਾਬ ਪਟੀਸ਼ਨ ਦੇ ਵਿੱਚ ਇਸ ਦੇ ਹਵਾਲੇ ਨਾਲ ਅੰਮ੍ਰਿਤਪਾਲ ਸਿੰਘ ਦੇ ਮਾਂ-ਪਿਓ ਦਾ ਉਮਰ ਸਹੀ ਨਹੀਂ ਦਰਜ ਹੈ ਤੇ ਇਹਦੇ ਵਿੱਚ ਕਹਿੰਦੇ ਜੀ ਅੰਮ੍ਰਿਤਪਾਲ ਸਿੰਘ ਦਾ ਪਤਾ ਵੀ ਸਹੀ ਦਰਜ ਨਹੀਂ ਹੈ। ਸੋ ਇਸ ਦੇ ਹਵਾਲੇ ਨਾਲ ਫਿਰ ਉਹਨਾਂ ਦੇ ਵਕੀਲ ਨੇ ਕਿਹਾ ਕਿ ਸਾਨੂੰ ਸਮਾਂ ਦਿਓ ਜੀ, ਅਸੀਂ ਦਰੁਸਤ ਕਰਦੇ ਹਾਂ, ਠੀਕ ਹੋ ਕੇ ਆ ਜਾਏਗੀ। ਸੋ ਕਹਿੰਦੇ ਜੀ ਇਸ ਲਈ ਅੰਮ੍ਰਿਤਪਾਲ ਸਿੰਘ ਦੇ ਉੱਤੋਂ NSA ਹਟਾਉਣ ਨੂੰ ਲੈ ਕੇ ਜਾਂ NSA ਦੀ ਵਧਾਈ ਮਿਆਦ ਨੂੰ ਲਾਂਭੇ ਕਰਨ ਨੂੰ ਲੈ ਕੇ ਜਿਹੜੀ ਸੁਣਵਾਈ ਸੀ ਉਹ ਇਕੱਤੀ ਜੁਲਾਈ ਤੱਕ ਅੱਗੇ ਪਾ ਦਿੱਤੀ ਗਈ ਆ। ਸੋ ਹੁਣ ਇਸ ਮਸਲੇ ਤੇ ਸੁਣਵਾਈ ਇਕੱਤੀ ਜੁਲਾਈ ਨੂੰ ਹੋਣੀ ਆ।